ਨਹਾ ਕੇ ਆਉਂਦੀ ਆ ਨਾ, ਫੇਰ ਇਹਨੂੰ ਪੁੱਛਣਾ ਕਿ ਮੈਨੂੰ ਗੱਲ ਸੱਚ ਦੱਸਦੀ ਆ ਕਿ ਨਹੀਂ ਦੱਸਦੀ।
ਪਿੰਡ ਹੋਈ ਤੇ ਸਹੀ ਆ ਮੰਮੀ ਦੇ ਨਾਲ ਗੱਲ।
ਹਾਂ।
ਤੇ ਉਹ ਤੇ ਕਹਿੰਦੇ ਆ ਵੀ ਕੋਈ ਗੱਲ ਨਹੀਂ ਆ, ਲੈ ਜਾਓ ਸੋਨਾ ਆ ਕੇ।
ਰਿਸ਼ਤੇ ਬਾਰੇ ਉਹਨੇ ਕੀ ਦੱਸਣਾ ਵਾ? ਉਹ ਤਾਂ ਹੋਰ ਹੀ ਸਿਆਪਾ ਪਿਆ ਵਾ ਜਿਹੜਾ ਘਰ ਚੋਂ ਨਾ ਸੋਨਾ ਗੁੰਮ ਹੋ ਗਿਆ ਵਾ।
ਰਮਨ, ਮੈਂ ਤੇ ਇਹ ਸੋਚਣ ਡਿਆ ਸੀ ਵੀ ਰਿਸ਼ਤੇਦਾਰੀ ਦੇ ਵਿੱਚ ਰਿਸ਼ਤਾ ਹੋਣ ਡਿਆ ਵਾ ਤੇ ਵਧੀਆ ਗੱਲ ਵਾ, ਜੇ ਭਲਕੇ ਕੋਈ ਗੱਲਬਾਤ ਹੋ ਵੀ ਜਾਏ।
ਪੁੱਤ, ਤੈਨੂੰ ਕੀ ਦੱਸਣਾ ਸੀ, ਠੀਕ ਤੂੰ ਅੱਗੇ ਨਹੀਂ ਹੈਗੀ, ਦਵਾਈ ਨਾਲ ਫਰਕ ਪਿਆ ਵਾ ਤੈਨੂੰ?
ਹਾਂਜੀ ਮੰਮੀ, ਥੋੜਾ ਬਹੁਤਾ ਪਿਆ ਫਰਕ ਤੇ ਦੱਸ ਦਿਆ ਕਰੋ, ਕੋਈ ਗੱਲ ਨਹੀਂ। ਮੰਮੀ, ਇਹਦੀ ਕਰਤੂਤ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਮੈਂ ਰਿਸ਼ਤਾ ਉੱਥੇ ਨਹੀਂ ਕਰਨਾ, ਹੋਰ ਜਿੱਥੇ ਮਰਜ਼ੀ ਕਰ ਦੋ ਮੇਰਾ ਰਿਸ਼ਤਾ।
ਕੀ ਭਾਬੀ ਜੀ?
ਤੂੰ ਚੱਲਿਆ ਕਿੱਥੇ ਪਹਿਲਾਂ ਮੈਨੂੰ ਇਹ ਦੱਸਾਂ।
ਉਹ ਭਾਬੀ, ਮੈਂ ਜਾਣਾ ਕਿੱਥੇ ਆ, ਮੁੰਡੇ ਨਾਲ ਸ਼ਹਿਰ ਚੱਲਾਂ ਸੀ ਕੰਮ।
ਕਰਨ ਪਹਿਲਾਂ ਗੱਲਾਂ ਹੋਰ ਹੁੰਦੀਆਂ ਜਦੋਂ ਕੁਵਾਰੇ ਹੋਈਦਾ, ਠੀਕ ਵਾ ਨਾ? ਹੁਣ ਉਹ ਵਿਆਹੇ ਗਏ ਆ।
ਜਦੋਂ ਕਿਤੇ ਜਾਣਾ ਹੋਊਗਾ ਮੁੜ ਕੇ ਕੱਪੜੇ ਨਾ ਆਉਣਗੇ ਕਿ ਜਾਂ ਸ਼ਹਿਰੋਂ ਮੁੱਕ ਜਾਣੇ ਆ, ਮਰ ਜਾਣਾ ਦੁਕਾਨਾਂ ਵਾਲਿਆਂ ਨੇ।
ਨਹਾ ਕੇ ਆਉਂਦੀ ਆ ਨਾ, ਫੇਰ ਇਹਨੂੰ ਪੁੱਛਣਾ ਕਿ ਮੈਨੂੰ ਗੱਲ ਸੱਚ ਦੱਸਦੀ ਆ ਕਿ ਨਹੀਂ ਦੱਸਦੀ। ਉਹ ਤੇ ਗਾੜੀਆਂ ਉਹਨੂੰ ਕਹਿਣ ਡਈ ਆ ਕਿ ਤੂੰ ਲੈ ਗਈ ਸੀ ਸੈੱਟ, ਇਹ ਕਹਿਣ ਡਈ ਆ ਉੱਥੇ ਆ। ਤੇ ਜੇ ਇਹਨੇ ਲਿਆਂਦਾ ਹੁੰਦਾ ਤੇ ਮੈਨੂੰ ਨਾ ਪਤਾ ਲੱਗਦਾ। ਭਲਾ ਪੁੱਛਣਾ ਵਾ, ਆ ਲਿਆਂਦੇ ਇਹਨੂੰ ਬਾਹਰ, ਇਹਦੇ ਮੂੰਹ ਸੁਣਨਾ ਵਾ ਕਿ ਸੱਚ ਬੋਲਦੀ ਆ ਕਿ ਝੂਠ ਬੋਲਦੀ ਆ।
ਦੱਸ ਵੀ ਸੈੱਟ ਉਹਦਾ ਹੁਣ ਮੈਂ ਕਿੱਥੋਂ ਦਊਂਗੀ ਉਹਨੂੰ? ਉਦੋਂ ਜਦੋਂ ਪੈਲੀ ਰਹੀ ਤੇ ਉਦੋਂ ਸੈੱਟ ਇਹ ਫੜ ਕੇ ਤਾਂ ਅਸੀਂ ਉਦੋਂ ਵੇਚ ਛੱਡਿਆ ਸੀਗਾ ਉਹਦਾ, ਹੈਂ, ਤੇ ਉਹ ਆਪਣਾ ਸੈੱਟ ਡਈ ਆ ਮੰਗਣ। ਜੇ ਹੁਣ ਲਖਵੀਰ ਨੂੰ ਪਤਾ ਲੱਗਾ ਤੇ ਉਹਨੇ ਵੀ ਹੁਣ ਮੇਰੇ ਗਲ ਪੈ ਜਾਣਾ ਆ। ਤੇ ਮੈਂ ਨਾ ਚੁੱਪ ਹੀ ਕੀਤਾ ਰਹੋ। ਕਹਿਣ ਡਈ ਸੀਗੀ ਵੀ ਮੇਰੀ ਸੱਸ ਮੰਗਣ ਡਈ ਆ ਸੈੱਟ, ਵੀ ਉਹਨੇ ਕੁੜੀ ਦਾ ਸੈੱਟ ਬਣਾਉਣਾ ਵਾ ਆਪਣੀ ਦਾ। ਤੇ ਹੁਣ ਫਿਰ ਮੁੜ ਕੇ ਮੈਂ ਕਿੱਥੋਂ ਹੁਣ ਗੱਲ ਕਰਾਂ ਉਹਦੇ ਨਾਲ ਤੇ ਕਿੱਥੋਂ ਹੁਣ ਦਵਾਂ ਮੈਂ ਇਹਨੂੰ? ਤੇ ਸੱਸ ਤਾਂ ਉਹਦੀ ਅੱਗੇ ਬੜੀ ਤੇਜ਼ ਵਾ, ਤੇ ਹੋਰ ਨਾ ਸਾਡੀ ਰੁਪਿੰਦਰ ਨੂੰ ਕਿਤੇ ਮੁੜ ਕੇ ਘਰੋਂ ਹੀ ਕੱਢ ਛੱਡਣ। ਜੇ ਪੁੱਛਣ ਡਈ ਆ ਤੇ ਹੁਣ ਉਹਨੂੰ ਮੈਂ ਨਹੀਂ ਆ ਨਾ ਵੀ ਮੁੜ ਕੇ ਤੂੰ ਛੁੱਟੀਆਂ ਦੇ ਵਿੱਚ ਜਦੋਂ ਆਈ ਆ ਤੇ ਤੂੰ ਸਵੇਰੇ ਸਵੇਰੇ ਮੇਰੇ ਕੋਲ ਲੈ ਕੇ ਤੇ ਤੂੰ ਤੇ ਬੈਗ ਦੇ ਵਿੱਚ ਰੱਖ ਲਿਆ ਸੀਗਾ, ਆਪਣੇ ਘਰ ਹੀ ਵੇਖ ਕਿਤੇ, ਇੱਥੇ ਨੀ ਗਾ, ਸਾਡੇ ਘਰ ਨੀ ਗਾ ਹੁਣ ਹੈਗਾ।
ਰੁਪਿੰਦਰ।
ਹਾਂਜੀ।
ਆ ਗੱਲ ਸੁਣ ਹਾਂ। ਹੋਈ ਫਿਰ ਪਿੰਡ ਗੱਲ, ਕੀ ਜਾਂਦੇ ਆ ਉਹ?
ਪਿੰਡ ਹੋਈ ਤੇ ਸਹੀ ਆ ਮੰਮੀ ਦੇ ਨਾਲ ਗੱਲ।
ਹਾਂ।
ਤੇ ਉਹ ਤੇ ਕਹਿੰਦੇ ਆ ਵੀ ਕੋਈ ਗੱਲ ਨਹੀਂ ਆ, ਲੈ ਜਾਓ ਸੋਨਾ ਆ ਕੇ।
ਉਹ ਤੂੰ ਕਹਿਣਾ ਸੀ ਵੀ ਉਹਨੂੰ ਘੱਲ ਦੋ ਵੀਰ ਨੂੰ।
ਉਹਦਾ ਟਾਈਮ ਨਹੀਂ ਨਾ ਹੈਗਾ, ਉਹ ਖਰੇ ਗਿਆ ਸੀ ਕਿਤੇ ਤੇ ਘਰ ਨੀ ਗਾ ਹੈਗਾ।
ਉਹ ਚੱਲ ਸ਼ਾਮਾਂ ਨੂੰ ਆਜੂਗਾ, ਸਵੇਰੇ ਆਜੂਗਾ, ਉਹਨੂੰ ਕਹਿ ਉਹਦੇ ਹੱਥ ਘੱਲ ਦਿਓ।
ਆਹੋ ਹੈ ਤਾਂ ਸਹੀ ਆ, ਪਰ ਹੁਣ ਘਰ ਹੋਊਗਾ ਤੇ ਫੇਰ ਹੀ ਆ।
ਚੱਲ ਤੂੰ ਫੋਨ ਤੇ ਤੇ ਕਹਿਣਾ ਸੀ ਨਾ ਉਹਨਾਂ ਨੂੰ।
ਮੈਂ ਫੋਨ ਤੇ ਕਿਹਾ ਸੀ,
ਗਾਂ ਮੈਂ ਕਿਹਾ ਉੱਥੋਂ ਮੰਗਾਉਂਦੀ ਤੇ ਗਾਂ ਕਪੱਤ ਮੰਗਾਉਂਦੇ ਘਰੋਂ।
ਫੋਨ ਤੇ ਕਿਹਾ ਸੀ ਮੈਂ ਮੰਮੀ ਨੂੰ, ਮੰਮੀ ਕਹਿੰਦੀ ਕੋਈ ਗੱਲ ਨਹੀਂ, ਜੇ ਤੇ ਵੀਰ ਤੇਰਾ ਘਰ ਹੋਊਗਾ ਨਾ ਫਿਰ ਆਪੇ ਕੋਈ ਗੱਲ ਨਹੀਂ ਦੇ ਜਾਊਗਾ, ਤੇ ਨਾ ਹੋਊਗਾ ਤੇ ਫਿਰ ਤੁਸੀਂ ਆ ਜਿਓ ਤੇ ਆਪੇ ਲੈ ਜਿਓ ਆ ਕੇ।
ਹਾਂ। ਚੱਲ ਵੇਖ ਲੈਨੇ ਸ਼ਾਮਾਂ ਤੱਕ, ਜੇ ਤੇ ਆਜੂਗਾ ਘਰ ਠੀਕ ਆ, ਨਹੀਂ ਤੇ ਫਿਰ ਮੈਂ ਹੋ ਕੇ ਆਉਂਗਾ ਉੱਥੋਂ ਤੇ ਮੈਂ ਲੈ ਆਉਂਗਾ ਜਾ ਕੇ।
ਆਹੋ। ਆਹ ਚੱਲ ਵੇਖ ਲਓ ਫਿਰ ਜਿੱਦਾਂ ਵੀ ਹੋ ਸਕਦਾ ਵਾ ਫਿਰ।
ਆਹੋ, ਤੇ ਹੋਰ ਤੇ ਨਹੀਂ ਕੋਈ ਗੱਲ ਕਰਦੇ?
ਨਹੀਂ ਨਹੀਂ, ਗੱਲ ਉਹਨਾਂ ਨੇ ਕਾਹਦੀ ਕਰਨੀ ਆ।
ਉਹ ਮੈਂ ਕਿਹਾ ਮੰਮੀ ਨੇ ਫੇਰ ਪੁੱਛਣ ਡੈ ਪੈਣਾ ਵਾ ਕਿ ਤੂੰ ਤੇ ਦੋ ਦਿਨ ਕਹਿੰਦਾ ਸੀ ਤੂੰ ਹੁਣ ਲਿਆ ਕੇ ਦੇ।
ਨਹੀਂ ਕੋਈ ਗੱਲ ਨਹੀਂ ਆ, ਲੈ ਆਇਓ ਜਾ ਕੇ, ਤੁਸੀਂ ਚੱਲ ਜਿਓ ਨਹੀਂ ਤੇ।
ਚੱਲ ਰੁਪਿੰਦਰ ਚਾਹ ਬਣਾ ਹਾਂ ਘੁੱਟ, ਦਿਨ ਵੀ ਠੰਡਾ ਵਾ ਤੇ ਜੀ ਜਿਹਾ ਕਰਨ ਡਿਆ ਪੀਣ ਨੂੰ।
ਕੋਈ ਨੀ ਮੈਂ ਲਿਆਉਣੀ ਬਣਾ ਕੇ।
ਆਹੋ ਬਣਾ ਤੂੰ ਘੁੱਟ। ਵੇਖ ਲੈ ਫੇਰ ਝੂਠ ਬੋਲ ਗਈ ਉਹ ਮੇਰੇ ਨਾਲ। ਚੱਲ ਕੋਈ ਗੱਲ ਨਹੀਂ, ਸ਼ਾਮਾਂ ਤੱਕ ਵੇਖ ਲੈਨੇ ਆ, ਨਹੀਂ ਤੇ ਮੈਂ ਇਕੱਲਾ ਜਾਊਂਗਾ ਨਾ ਤੇ ਉੱਥੇ ਜਾ ਕੇ ਪਤਾ ਲੱਗੂਗਾ ਕਿ ਸੋਨਾ ਉਹਨਾਂ ਕੋਲ ਹੈਗਾ ਵਾ ਕਿ ਨਹੀਂ ਹੈਗਾ। ਤੇ ਇਹ ਫੇਰ ਝੂਠ ਮਾਰ ਗਈ ਵੇਖ ਲੈ ਮੇਰੇ ਨਾਲ।
ਇਹ ਕਹਿਣ ਤਾਂ ਦਏ ਆ ਕਿ ਮੈਂ ਚੱਲ ਜਾਊਂਗਾ ਲੈਣ ਸੋਨਾ, ਪਰ ਮੈਨੂੰ ਇਹ ਫਿਕਰ ਲੱਗੀ ਆ ਕਿ ਸੋਨਾ ਤੇ ਮੰਮੀ ਅੱਗੇ ਹੀ ਕਹਿਣ ਦੇ ਆ ਕਿ ਲੱਭਣ ਨਹੀਂ ਦਿਆ, ਪਤਾ ਨਹੀਂ ਕਿੱਥੇ ਆ, ਤੇ ਜੇ ਇਹ ਚਲ ਗਏ ਉੱਥੇ ਜਾ ਕੇ ਨਾ ਮਿਲਿਆ ਤੇ ਫਿਰ ਪਤਾ ਨਹੀਂ ਹੁਣ ਕੀ ਬਣਨਾ ਵਾ ਤੇ ਕੀ ਨਹੀਂ। ਹੁਣ ਨਾ ਮੈਂ ਇਹਨਾਂ ਨੂੰ ਡੱਕ ਹੀ ਸਕਦੀ ਹਾਂ। ਕੋਈ ਗੱਲ ਨਹੀਂ, ਵੇਖੀ ਜਾਊਗੀ, ਜੇ ਤੇ ਹੋਊਗਾ ਤੇ ਫੜਾ ਦੇਣਗੇ, ਨਹੀਂ ਤੇ ਫਿਰ ਨਾ ਸਹੀ। ਹੁਣ ਜਾਣਾ ਤਾਂ ਹੈ ਹੀ ਆ ਉਹਨਾਂ ਨੇ।
ਮੀਂਹ ਪੈਣ ਨਾਲ ਨਾ ਝੋਨੇ ਦੇ ਰੰਗ ਕਾਲੇ ਹੋ ਗਏ ਆ। ਚੱਲ ਵਧੀਆ ਹੋ ਗਿਆ। ਆ ਰਮਨਾ ਝੋਨਿਆਂ ਨੂੰ ਖਾਦ ਪਾਈ ਸੀ ਤੇ ਮੈਂ ਉਹ ਵੇਖਣ ਡਿਆ ਵਾਂ ਵੀ ਰੰਗ ਫੜ ਲਿਆ ਕਿ ਨਹੀਂ ਫੜ ਲਿਆ।
ਨਹੀਂ ਝੋਨੇ ਤਾਂ ਬੜੇ ਸੋਹਣੇ ਆ, ਚੱਲ ਇਹ ਆ ਵੀ ਮੀਂਹ ਮੂੰਹ ਵੀ ਪੈ ਜਾਂਦਾ ਵਾ, ਜਿੰਨਾ ਚਿਰ ਸਿਰੋਂ ਪਾਣੀ ਨਾ ਪਵੇ ਉਹਨਾਂ ਚਿਰ ਨਾ ਫਸਲ ਹੁੰਦੀ ਵੀ ਨੀਗੀ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ।
ਆ ਜਾਓ, ਆ ਕੁਰਸੀਆਂ ਹੈਗੀਆਂ ਵਾ।
ਤੇ ਉਹ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਚਲੋ ਬਹਿ ਤੇ ਜਾਓ।
ਮੇਰੀ ਗੱਲ ਸੁਣ ਰਮਨ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਰੁਪਿੰਦਰ ਨੇ ਰਿਸ਼ਤੇ ਬਾਰੇ ਦੱਸਿਆ ਕੁਝ ਕਿ ਨਹੀਂ? ਕੀ ਕਹਿੰਦੀ ਆ ਵੀ ਆਇਆ ਫੋਨ ਉਹਨਾਂ ਦਾ ਕਿ ਨਹੀਂ ਆਇਆ?
ਰਿਸ਼ਤੇ ਬਾਰੇ ਉਹਨੇ ਕੀ ਦੱਸਣਾ ਵਾ, ਉਹ ਤਾਂ ਹੋਰ ਹੀ ਸਿਆਪਾ ਪਿਆ ਵਾ ਜਿਹੜਾ ਘਰ ਚੋਂ ਨਾ ਸੋਨਾ ਗੁੰਮ ਹੋ ਗਿਆ ਵਾ। ਨਾਲੇ ਨਾ ਮੈਨੂੰ ਪੱਕਾ ਯਕੀਨ ਵਾ ਉਹਨੇ ਰਿਸ਼ਤੇ ਬਾਰੇ ਕੋਈ ਗੱਲ ਨੀ ਗੀ ਕਰਨੀ ਤੇ ਮੈਂ ਨੀ ਜੇ ਉਹਨੂੰ ਪੁੱਛਣਾ। ਸਿੱਧੀ ਪੱਧਰੀ ਮੇਰੀ ਗੱਲ ਸੁਣ ਲਓ, ਮੇਰੀ ਧੀ ਕੋਈ ਰਹੀ ਨੀ ਗੀ ਵੀ ਉਹਨੂੰ ਰਿਸ਼ਤਿਆਂ ਦੀ ਕਮੀ ਆ। ਕਿਤੇ ਵਧੀਆ ਵਧੀਆ ਰਿਸ਼ਤੇ ਆਉਂਦੇ ਆ, ਅਜੇ ਤਾਂ ਅਸੀਂ ਨਾ ਹੀ ਨਹੀਂ ਧਰਦੇ ਵੀ ਚੱਲ ਕੋਈ ਗੱਲ ਨੀ। ਇਹ ਤਾਂ ਵਹੁਟੀ ਨੂੰ ਮੈਂ ਹਾਂ ਕਰਤੀ ਵੀ ਚੱਲ ਰਿਸ਼ਤੇਦਾਰੀ ਦੇ ਵਿੱਚ ਵਾ ਤੇ ਕਰ ਲੈਨੇ ਆ, ਪਰ ਇਹਦੇ ਲੱਛਣਾਂ ਦਾ ਮੈਨੂੰ ਸਾਰਾ ਪਤਾ ਲੱਗ ਗਿਆ ਵਾ ਵੀ ਇਹ ਕੀ ਚਾਹੁੰਦੀ ਆ।
ਰਮਨ, ਸੋਨਾ ਦੇ ਇੱਕ ਦੇ ਇਹਨੇ ਰੱਖ ਲਿਆ ਹੋਊਗਾ ਆਪ, ਇਹਦੇ ਵਿੱਚ ਹੁਣ ਸੰਦੀਪ ਦਾ ਕੀ ਵਿਚਾਰੀ ਦਾ ਕਸੂਰ ਵਾ?
ਤੂੰ ਦੱਸ।
ਕਸੂਰ ਤਾਂ ਸੰਦੀਪ ਦਾ ਨਹੀਂ ਹੈਗਾ, ਪਰ ਉਹ ਗੁੱਸਾ ਖਾਣ ਡਈ ਆ ਨਾ। ਤੁਸੀਂ ਆਪ ਸਿਆਣੇ ਜੇ, ਮੈਂ ਵੀ ਕਿੱਦਾਂ ਚੁੱਪ ਕਰਾਂ? ਕਿੰਨਿਆਂ ਰੀਝਾਂ ਚਾਵਾਂ ਦੇ ਨਾਲ ਇਹਨੂੰ ਸਮਾਨ ਪਾਇਆ ਸੀਗਾ। ਕੱਲ ਨੂੰ ਜਦੋਂ ਦੂਜੀ ਦਾ ਨਿੱਕੀ ਦਾ ਬਣਾਇਆ ਫੇਰ ਕਹਿਣਾ ਵਾ ਵੀ ਉਹ ਪਾਉਂਦੀ ਆ, ਤੇ ਮੈਂ ਤਾਂ ਬਰਾਬਰ ਹੀ ਰੱਖਿਆ ਨਾ, ਹੁਣ ਮੈਨੂੰ ਕੀ ਪਤਾ ਕਿੱਥੇ ਸੁੱਟ ਆਈ ਆ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਜੇ ਇਹਨੇ ਸੈੱਟ ਲੈਣ ਦਾ ਤੇ ਮੈਂ ਇਹਨੂੰ ਫੜਾਉਣਾ ਨਹੀਂਗਾ, ਹੁਣ ਮੈਂ ਆਪ ਹੀ ਸਾਂਭ ਕੇ ਰੱਖਣਾ ਵਾ। ਕਦੀ ਆਂਦੀ ਬੈੱਡ 'ਚ ਰੱਖਤਾ ਵਾ, ਕਦੀ ਆਂਦੀ ਅਲਮਾਰੀ 'ਚ ਰੱਖਤਾ ਵਾ, ਇਹਦੇ ਵਾਲੀ ਤੋਂ ਹੀ ਹੱਦ ਹੋਈ ਆ।
ਰਮਨ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ, ਮੈਂ ਤਾਂ ਸੋਚਿਆ ਵੀ ਸੋਨਾ ਤੈਨੂੰ ਫੜਾਤਾ ਹੋਊਗਾ ਵੀ ਮੰਮੀ ਆ ਲੈ ਰੱਖ ਲਾ।
ਉਹ ਬਥੇਰੀ ਚਾਤਰ ਬਣਦੀ ਆ, ਉਹ ਮੰਮੀ ਨਾਲੋਂ ਜ਼ਿਆਦੀ ਸਿਆਣੀ ਬਣਦੀ ਆ ਵੀ ਮੈਂ ਸਿਆਣੀ ਆ। ਤੇ ਮੈਨੂੰ ਹੁਣ ਨਾ ਕਿਉ ਵੀ ਰਿਸ਼ਤੇ ਬਾਰੇ ਪੁੱਛ, ਤੇ ਨਾ ਮੈਂ ਪੁੱਛਣਾ ਜੇ, ਸੌ ਰਿਸ਼ਤਾ ਵਾ, ਹੋਰ ਕੋਈ ਕਰਾ ਦੂਗਾ।
ਉਹ ਰਮਨ, ਗੱਲ ਇਹ ਚੱਲਣ ਡਈ ਸੀ, ਮੈਂ ਤੇ ਇਹ ਸੋਚਣ ਡਿਆ ਸੀ ਵੀ ਰਿਸ਼ਤੇਦਾਰੀ ਦੇ ਵਿੱਚ ਰਿਸ਼ਤਾ ਹੋਣ ਡਿਆ ਵਾ ਤੇ ਵਧੀਆ ਗੱਲ ਵਾ, ਜੇ ਭਲਕੇ ਕੋਈ ਗੱਲਬਾਤ ਹੋ ਵੀ ਜਾਏ, ਸੌ ਸ਼ਰਮਸ਼ਾਰ ਹੁੰਦੀ ਆ ਰਿਸ਼ਤੇਦਾਰੀ 'ਚ।
ਅੱਜ ਕੱਲ ਨਾ ਸ਼ਰਮਸਾਰ ਕੋਈ ਨੀਗਾ ਕਰਦਾ, ਜਿਹਦੇ ਰਿਸ਼ਤੇਦਾਰਾਂ ਵਿੱਚ ਕਰਨਾ ਵਾ ਉਹਨੂੰ ਕੋਈ ਸ਼ਰਮ ਨੀ ਗੀ ਹੈਗੀ, ਤੇ ਗਾੜਲਿਆਂ ਨੂੰ ਕਾਹਦੀ ਸ਼ਰਮ ਵਾ? ਐਵੇਂ ਨਾ ਤੁਸੀਂ ਇਹੋ ਗੱਲ ਕਰਕੇ ਤੇ ਬਈ ਜਾਓ ਵੀ ਆਹ ਗੱਲ ਏਦਾਂ ਵਾ ਤੇ ਉੱਥੇ ਹੀ ਰਿਸ਼ਤਾ ਕਰਨਾ ਵਾ। ਮੈਂ ਉੱਥੇ ਰਿਸ਼ਤਾ ਨਹੀਂ ਕਰਨਾ ਤੇ ਮੇਰੇ ਕੋਲ ਤਰਲੇ ਨੀ ਜੇ ਕੱਢੇ ਜਾਂਦੇ। ਨਾਲੇ ਇਹਦੇ ਸਗਾਤ ਦੇ ਕੱਲ ਨੂੰ ਇਹੋ ਗੱਲ ਹੀ ਕਹਿਣੀ ਆ ਵੀ ਤੁਸੀਂ ਕਹਿੰਦੇ ਸੀ ਮੇਰੀ ਕੁੜੀ ਦਾ ਰਿਸ਼ਤਾ ਕਰਾਓ, ਜਿੱਦਾਂ ਕਹਿੰਦੀ ਆ ਵੀ ਮੇਰੇ ਮਗਰ ਮਗਰ ਫਿਰਦੇ ਸੀ ਉਦੋਂ, ਉਦੋਂ ਤਾਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ। ਇਹਨੇ ਮੈਨੂੰ ਇੰਨੀ ਗੱਲ ਕਹੀ ਸੀ, ਮੇਰੇ ਪੁੱਤ ਨੂੰ ਰਿਸ਼ਤਾ ਕਿਉਂ ਨਹੀਂ ਹੁੰਦਾ, ਤੇ ਏਦਾਂ ਹੀ ਇਹਨੇ ਮੇਰੀ ਕੁੜੀ ਵੱਲੋਂ ਕਹਿਣਾ ਵਾ। ਮੈਂ ਘੜੀ ਘੜੀ ਇਹਦੀਆਂ ਗੱਲਾਂ ਨਹੀਂ ਸੁਣਨੀਆਂ।
ਉਹ ਰਮਨ, ਮੈਂ ਤੇ ਸੁਭਾਗੇ ਹੀ ਤੇਰੇ ਨਾਲ ਗੱਲ ਕੀਤੀ ਆ, ਮੈਂ ਤੈਨੂੰ ਇਹ ਥੋੜਾ ਕਿਹਾ ਵਾ ਵੀ ਉਹਨੂੰ ਕਹੀਂ ਵੀ ਆ ਇਦਾਂ ਕਰਦੇ ਇਦਾਂ ਕਰਦੇ ਆ।
ਮੈਂ ਵੀ ਤੁਹਾਨੂੰ ਦੱਸਿਆ ਹੀ ਆ ਵੀ ਉਹਦੀ ਜ਼ਬਾਨ ਏਡੀ ਲੰਮੀ ਆ, ਉਹ ਗਾੜੀ ਸੱਸ ਮਾਂ ਨਹੀਂ ਸਮਝਦੀ, ਇੱਕ ਗੱਲ ਕਹੀਏ ਤਾਂ ਗਾੜੀ ਕਈ ਗੱਲਾਂ ਕਰਦੀ ਆ। ਚੱਲ ਆਓ ਚਾਹ ਪੀਏ, ਤੁਸੀਂ ਹੋਰ ਗੱਲਾਂ ਨੂੰ ਫੜ ਕੇ ਬਹਿ ਗਏ।
ਉਹ ਚੱਲ ਯਾਰ।
ਆ ਕੁਰਸੀ ਫੜ ਲਓ, ਲੈ ਹੀ ਜਾਂਦੇ ਆ।
ਪਤਾ ਨਹੀਂ ਰਸੋਈ 'ਚ ਕੀ ਕਰਨ ਡੇ ਆ, ਕਦੋਂ ਦੇ ਲੱਗੇ ਆ। ਮੰਮੀ,
ਆ ਜਾ ਪੁੱਤ।
ਕੀ ਬਣਾਉਣ ਡੇ ਤੁਸੀਂ?
ਮੈਂ ਕਿਹਾ ਚੱਲ ਸਬਜ਼ੀ ਕੱਟੀ ਸੀ, ਸਬਜ਼ੀ ਨੂੰ ਤੜਕਾ ਲਾਉਣ ਡਿਆ ਪਿਆ ਵੇ, ਬਣ ਹੀ ਗਈ ਆ।
ਤੇ ਦੱਸ ਦਿਆ ਕਰੋ ਕਿਸੇ ਨੂੰ।
ਪੁੱਤ ਤੈਨੂੰ ਕੀ ਦੱਸਣਾ ਸੀ, ਠੀਕ ਤੂੰ ਅੱਗੇ ਨਹੀਂ ਹੈਗੀ, ਦਵਾਈ ਨਾਲ ਫਰਕ ਪਿਆ ਵਾ ਤੈਨੂੰ?
ਹਾਂਜੀ ਮੰਮੀ, ਥੋੜਾ ਬਹੁਤਾ ਪਿਆ ਫਰਕ ਆ। ਤੇ ਦੱਸ ਦਿਆ ਕਰੋ, ਕੋਈ ਗੱਲ ਨਹੀਂ।
ਇੰਨੇ ਕੁ ਕੰਮ ਦੀ ਕਿਹੜੀ ਗੱਲ ਆ ਪੁੱਤ, ਮੈਂ ਝੱਟ ਕਰ ਲੈਣਾ ਵਾ। ਤੂੰ ਚਾਹ ਪਾਣੀ ਪੀਣਾ ਵਾ? ਦੱਸ ਮੈਂ ਬਣਾਦਾ।
ਮੰਮੀ, ਮੈਂ ਚਾਹ ਨਹੀਂ ਪੀਣੀ, ਮੈਂ ਤੁਹਾਡੇ ਵੱਲ ਆਈ ਸੀ। ਰੁਪਿੰਦਰ ਬੜੀ ਉੱਚੀ ਉੱਚੀ ਬੋਲਣ ਡਈ, ਕੀ ਗੱਲ ਹੋਈ ਆ?
ਗੱਲ ਪੁੱਤ ਕੀ ਹੋਣੀ ਆ, ਉਹ ਸੋਨੇ ਦਾ ਜਿਹੜਾ ਸਿਆਪਾ ਪਿਆ ਈ ਓ ਨਾ, ਉਹ ਮੇਰਾ ਨਾਂ ਲਾਤਾ ਵਾ ਵੀ ਮੰਮੀ ਮੈਂ ਤੈਨੂੰ ਫੜਾਤਾ ਵਾ। ਹੁਣ ਜਦੋਂ ਨਹੀਂ ਲੱਭਾ ਤੇ ਮੁੜ ਘੋੜ ਕੇ ਮੰਮੀ ਦੇ ਸਿਰ ਤੇ ਗੱਲ ਵੀ ਹੁਣ ਜਿਹੜਾ ਦਿਵਾਲੇ ਹੋਊ ਮੰਮੀ ਦੇ ਹੋਊ, ਮੈਂ ਤੇ ਇੱਕ ਪਾਸੇ ਰਹਿ ਜਾਊਂਗੀ।
ਅੱਛਾ, ਕਿੱਡੀ ਚਲਾਕ ਵਾ। ਸ਼ੁਕਰ ਕਰੋ ਮੰਮੀ ਤੁਹਾਡਾ ਹੀ ਨਾਂ ਲੱਗਾ ਵਾ, ਮੇਰਾ ਨਾਂ ਨਹੀਂ ਲਾਇਆ। ਇਹਨੇ ਤੇ ਵੀਰ ਨੂੰ ਭੜਕਾ ਦੇਣਾ ਸੀ ਕਿ ਸੰਦੀਪ ਨੇ ਕੱਢ ਲਿਆ ਵਾ। ਤਾਂ ਹੀ ਮੈਂ ਇਹਦੇ ਕਮਰੇ 'ਚ ਨਹੀਂ ਜਾਂਦੀ, ਸਫਾਈ ਕਰਦੀ ਆ ਨਾ ਮੈਂ ਬਾਰ-ਬਾਰ ਕਰਕੇ ਤੇ ਲਾਂਭੇ ਹੁੰਨੀ ਆ।
ਪੁੱਤ ਮੈਂ ਤਾਂ ਕਹਿਤਾ ਸੀ ਵੀ ਤੂੰ ਤਾਂ ਜਦੋਂ ਵਿਆਹੀ ਆਈ ਹਾਂ ਉਦੋਂ ਨਹੀਂ ਮੈਨੂੰ ਫੜਾਇਆ, ਤੇ ਹੁਣ ਕਦੋਂ ਫੜਾਉਣਾ ਸੀਗਾ? ਪਰ ਨਾ, ਉਹ ਤੇ ਏਡੀ ਤੇਜ਼ ਵਾ, ਪੈਰਾਂ ਦੇ ਪਾਣੀ ਪੈਣ ਨਹੀਂ ਦਿੰਦੀ। ਨਾਲੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਾ ਜਿੰਦਾ ਕੁੰਡੀ ਲਾ ਕੇ ਰੱਖੀ ਦੀਆਂ ਹੁੰਦੀਆਂ, ਇਹ ਥੋੜੀ ਕੋਈ ਚੀਜ਼ ਉੱਥੇ ਸੁੱਟਤੀ ਤੇ ਕੋਈ ਚੀਜ਼ ਉੱਥੇ ਸੁੱਟਤੀ। ਆ ਵੀ ਚੰਗਾ ਹੋ ਗਿਆ, ਤੇਰਾ ਨਾਂ ਲੈਣਾ ਸੀ ਤੇ ਉਹਦੇ ਵਾਸਤੇ ਸੈੱਟ ਬਣਾਉਣਾ ਤੇ ਸਾਨੂੰ ਪਤਾ ਲੱਗਣਾ ਸੀ ਵੀ ਲੱਭਣ ਨਹੀਂ ਡਿਆ। ਲੱਭਣ ਕਿੱਥੇ ਨਹੀਂ ਡਿਆ, ਇਹਦੇ ਕੋਲ ਹੀ ਹੋਣਾ ਵਾ। ਨੀਤ ਮਾੜੀ ਆ, ਫਿਰ ਸੰਦੀਪ ਦਾ ਨਾ ਇਦਾਂ ਦਾ ਬਣ ਜੇ। ਗੱਲ ਤੇ ਇਹ ਆ।
ਮੰਮੀ, ਮੈਨੂੰ ਤਾਂ ਲੱਗਦਾ ਵਾ ਆਪਣੇ ਪੇਕੇ ਦੇ ਕੇ ਆਈ ਆ।
ਚੱਲ ਕੋਈ ਗੱਲ ਨਹੀਂ, ਜਾਨ ਤੇ ਇਹਦੀ ਮੈਂ ਵੀ ਨਹੀਂ ਛੱਡਣੀ ਜਿੰਨਾ ਚਿਰ ਲਿਆਉਂਦੀ ਨੀ ਗੀ। ਲਵਲੀ ਨੂੰ ਵੀ ਮੈਂ ਕਿਹਾ ਵਾ ਵੀ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪੈਦਾ ਕਰਕੇ ਦੇ।
ਇਹਨੂੰ ਸਾੜਾ ਪੈ ਗਿਆ ਹੋਣਾ ਵਾ ਕਿ ਸੰਦੀਪ ਨੇ ਵੀ ਮੇਰੇ ਨਾਲ ਦਾ ਹੀ ਬਣਾਉਣਾ ਸੈੱਟ।
ਬਣਾਉਣਾ ਨਹੀਂਗਾ, ਬਣਾ ਕੇ ਦੇਣ ਵਾਲੇ ਅਸੀਂ ਆ। ਇਹਨੂੰ ਵੀ ਇਹੀ ਬਣਾ ਕੇ ਦਿੱਤਾ ਤੇ ਤੁਹਾਨੂੰ ਵੀ ਦੋਵਾਂ ਭੈਣ ਭਰਾਵਾਂ ਨੂੰ ਹੀ ਬਣਾ ਕੇ ਦੇਣਾ ਵਾ।
ਜੇ ਮੰਮੀ ਨਾ ਮੈਂ ਕਹਿੰਦੀ ਕਿ ਮੈਨੂੰ ਉਦਾਂ ਦਾ ਸੈੱਟ ਚਾਹੀਦਾ ਵਾ ਤੇ ਇਹਨੇ ਤੇ ਚੁੱਪ ਕੀਤੀ ਰਹਿਣਾ ਸੀ ਨਾ।
ਅਜੇ ਵੀ ਕੀ ਪਤਾ ਕੀ ਬਣਨਾ ਵਾ, ਲੱਭਣਾ ਕਿ ਨਹੀਂ ਲੱਭਣਾ, ਘਰ ਵਿੱਚ ਕਿਹਦਾ ਕਿਹਦਾ ਨਾਂ ਲੱਗਣਾ ਵਾ।
ਚਲਾਕ ਵੇਖ ਲਓ ਕਿੱਡੀ ਆ, ਹੁਣ ਤੁਹਾਡਾ ਨਾਂ ਲਾਉਣ ਡਈ ਆ ਕਿ ਮੰਮੀ ਨੂੰ ਫੜਾਇਆ ਵਾ।
ਨੀ ਚਲਾਕੀਆਂ ਦੀ ਤਾਂ ਭਰੀ ਆ। ਪਿਓ ਤੇਰਾ ਤਾਂ ਮੈਨੂੰ ਅੱਗੇ ਹੀ ਕਹਿਣ ਡਿਆ ਵੀ ਰਿਸ਼ਤੇ ਦੀ ਗੱਲ ਨਹੀਂ ਕੀਤੀ। ਮੈਂ ਕਿਹਾ ਰਿਸ਼ਤੇ ਦੀ ਗੱਲ ਉਹਦੇ ਨਾਲ ਮੈਂ ਸਵਾਹ ਕਰਨੀ ਆ, ਆ ਸਿਆਪਾ ਦੇ ਵਿੱਚ ਹੋਰ ਪੈ ਗਿਆ। ਤੇ ਨਾਲੇ ਮੈਂ ਕਿਹਾ ਮੈਨੂੰ ਬਾਰ-ਬਾਰ ਨਾ ਕਹੋ, ਮੈਂ ਤਰਲੇ ਨੀ ਗੇ ਕੱਢਣੇ। ਕੋਈ ਗੱਲ ਨਹੀਂ, ਮੇਰੀ ਧੀ ਨੂੰ ਸੌ ਰਿਸ਼ਤੇ ਆ, ਆਪੇ ਹੋ ਜਾਊਗਾ।
ਅੱਜ ਸੈੱਟ ਦਾ ਨਾਂ ਲਾਤਾ ਵਾ, ਕੱਲ ਨੂੰ ਹੋਰ ਕੋਈ ਨਾਂ ਲਾ ਦੇਣਗੇ। ਮੰਮੀ, ਇਹਦੀ ਕਰਤੂਤ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਮੈਂ ਰਿਸ਼ਤਾ ਉੱਥੇ ਨਹੀਂ ਕਰਨਾ, ਹੋਰ ਜਿੱਥੇ ਮਰਜ਼ੀ ਕਰ ਦੋ ਮੇਰਾ ਰਿਸ਼ਤਾ।
ਕੋਈ ਗੱਲ ਨਹੀਂ ਸੰਦੀਪ, ਤੂੰ ਫਿਕਰ ਨਾ ਕਰ, ਸੌ ਰਿਸ਼ਤੇ ਆ। ਤੂੰ ਠੀਕ ਨੀ ਗੀ, ਘੜੀ ਆਰਾਮ ਕਰ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਵਧੀਆ ਜੀ।
ਮੰਮੀ ਦੱਸ ਦਿਓ ਜੇ ਕੋਈ ਕੰਮ ਹੈਗਾ, ਕੋਈ ਗੱਲ ਨਹੀਂ ਮੈਂ ਕਰਾ ਦਿੰਦੀ ਹਾਂ।
ਉਹ ਨਹੀਂ ਨਹੀਂ, ਸਬਜ਼ੀ ਮੈਂ ਬਣਾ ਲਈ ਆ, ਆਟਾ ਗੁੱਝਾ ਪਿਆ ਵਾ, ਜਦੋਂ ਰੋਟੀ ਖਾਣੀ ਹੋ ਮੈਂ ਫੁਲਕੇ ਲਾ ਦੂੰਗੀ ਤੁਹਾਨੂੰ।
ਚਲੋ ਠੀਕ ਆ।
ਆਵਾਜ਼ ਦੇ ਦੀ ਜਦੋਂ ਭੁੱਖ ਲੱਗੀ।
ਠੀਕ।
ਸੱਚੀ ਗੱਲ ਵਾ, ਇਹੋ ਨਿਆਣੀ ਤੇ ਨੀ ਗੀ, ਅਕਸਰ ਪੜ੍ਹੀ ਲਿਖੀ ਆ, ਉਹਨੂੰ ਵੀ ਪਤਾ ਲੱਗ ਜਾਂਦਾ ਕਿ ਕੀ ਤੌਰ ਤਰੀਕੇ ਆ ਬੰਦੇ ਦੇ। ਤਾਂ ਹੀ ਕਹਿੰਦੀ ਸੀ ਮੰਮੀ ਇਹਦੇ ਰਿਸ਼ਤੇਦਾਰਾਂ 'ਚ ਨਹੀਂ ਕਰਾਉਣਾ। ਚੰਗਾ ਹੋਇਆ ਨਾ ਹੀ ਫੋਨ ਆਵੇ ਤੇ ਨਾ ਹੀ ਇਹ ਮੈਨੂੰ ਕਵੇ, ਜਿੱਦਾਂ ਦੀ ਬਲਾ ਇਹ ਆ ਉਦਾਂ ਦੀ ਗਾੜੀ ਉਹ ਹੋਣੀ ਆ।
ਓਏ ਆਹੋ ਆਹੋ, ਟਾਈਮ ਤੇ ਆ ਜਾਊਂਗਾ, ਟੈਨਸ਼ਨ ਨਾ ਲੈ ਤੂੰ। ਤੂੰ ਤਿਆਰ ਹੋ ਗਿਆ ਪਹਿਲਾਂ ਇਹ ਦੱਸ ਦੇ, ਲੇਟ ਕਰਾ ਦੇਣਾ ਨਾ ਹਰ ਵਾਰ ਤੂੰ। ਹਾਂ ਬਸ ਨਹਾ ਧੋ ਮੈਂ ਲਿਆ ਵਾ, ਕੱਪੜੇ ਪਾਉਣ ਲੱਗਾ ਵਾ। ਓਏ ਆ ਗਿਆ ਆ ਗਿਆ, ਐਵੇਂ ਟੈਨਸ਼ਨ ਲਈ ਜਾਂਦਾ ਵਾ। ਆ ਗਿਆ ਬਸ। ਆਹੋ, ਨਹੀਂ ਤੇ ਤੂੰ ਇੱਧਰ ਨੂੰ ਆ ਜੀ ਤੇ ਮੈਨੂੰ ਲੈ ਵੀ ਜਾਈ ਨਾਲ ਹੀ। ਆ ਚੱਲ ਠੀਕ ਆ, ਆ ਗਿਆ ਮੈਂ। ਚੱਲ ਯਾਰ, ਆਹ ਕੱਪੜੇ ਸੋਹਣੇ ਹੀ ਆ, ਕਮੀਜ਼ ਵਧੀਆ ਲੱਗਦੀ ਮੈਨੂੰ, ਆਹੀ ਪਾ ਲੈਂਦਾ। ਪੈਂਟ ਤੇ ਪ੍ਰੈਸ ਹੀ ਆ, ਇਦਾਂ ਹੀ ਪਾ ਜਾਂਦਾ।
ਕਰਨ।
ਹਾਂਜੀ ਭਾਬੀ ਜੀ।
ਤੂੰ ਚੱਲਿਆ ਕਿੱਥੇ ਪਹਿਲਾਂ ਮੈਨੂੰ ਇਹ ਦੱਸਾਂ।
ਉਹ ਭਾਬੀ ਮੈਂ ਜਾਣਾ ਕਿੱਥੇ ਆ, ਮੁੰਡੇ ਨਾਲ ਸ਼ਹਿਰ ਚੱਲਾਂ ਸੀ ਕੰਮ।
ਕੀ ਸ਼ਹਿਰ ਕੀ ਹੈ ਰੋਜ਼ ਦਿਹਾੜੀ ਕੋਈ ਕੰਮ ਕਰਦਾ ਫਿਕਰ ਹੈਗਾ ਤੈਨੂੰ? ਕਿਤੇ ਵੀਰ ਆਪਣੇ ਜਾ ਕੇ ਹਵੇਲੀ ਪੱਠੇ ਪਵਾ ਲਿਆ ਕਰ। ਬਸ ਕਦੀ ਅੰਦਰ ਆ ਕੇ ਵੜ ਜਾਣਾ ਵਾ, ਕਦੀ ਸ਼ਹਿਰ ਤੁਰ ਪੈਣਾ ਵਾ, ਕਦੀ ਸਕੂਲ ਚਲ ਜਾਣਾ ਵਾ, ਬਸ ਇਹੋ ਤਿੰਨ ਕੰਮ ਆ ਤੇਰੇ ਕੋਲ।
ਇੱਕੋ ਤੇ ਮੱਝ ਆ ਭਾਬੀ, ਕਿੰਨਾ ਕੁ ਉੱਥੇ ਕੰਮ ਕਰਦੇ ਵੀਰ ਉੱਥੇ।
ਭਾਵੇਂ ਇੱਕ ਹੋਵੇ ਭਾਵੇਂ ਦੋ ਹੋਵੇ, ਤੂੰ ਕਦੀ ਵੀ ਨਾਲ ਕੰਮ ਕਰਵਾਇਆ ਉਹਨਾਂ ਦੇ?
ਉਹ ਮੈਨੂੰ ਅਰੇ ਕੰਮ ਹੀ ਸ਼ਹਿਰ, ਮੈਂ ਤਾਂ ਚੱਲਾਂ ਵਾਂ, ਮੈਂ ਕਿਹੜਾ ਰੋਜ਼ ਆਉਣਾ ਨਾਲੇ।
ਤੇ ਨਾਲੇ ਮੈਨੂੰ ਆਹ ਦੱਸ, ਕੱਪੜੇ ਤੂੰ ਵੀਰ ਆਪਣੇ ਦੇ ਕੱਢ ਲਏ, ਤੇਰੇ ਕਿੱਥੇ ਆ ਜਿਹੜੇ ਨਵੇਂ ਲਿਆ ਕੇ ਦਿੱਤੇ ਸੀ?
ਨਵੇਂ ਕੀ ਲੈ ਕੇ ਦਿੱਤੇ ਸੀ ਭਾਬੀ, ਵੀਰ ਵੀ ਤੇ ਮੇਰੇ ਕੱਪੜੇ ਪਾਉਂਦਾ ਹੀ ਆ, ਫਿਰ ਕੀ ਜੇ ਮੈਂ ਉਹਨਾਂ ਦੇ ਪਾਉਣ ਲੱਗਾ ਵਾਂ ਤੇ ਮੈਨੂੰ ਵਧੀਆ ਲੱਗੇ।
ਤੂੰ ਨਵੇਂ ਪੁਰਾਣੇ ਸਾਰੇ ਇੱਕੋ ਜਿਹੇ ਘਰ ਛੱਡਦਾ ਵਾ, ਆ ਕੇ ਮੁੜ ਕੇ ਨਾ ਤੂੰ ਚੇਂਜ ਕਰਨੇ, ਉਹੀ ਤੂੰ ਪਾ ਕੇ ਘਰੇ ਰੱਖ ਲੈਣੇ ਆ। ਉਹਨਾਂ ਦੇ ਵੀ ਖਰਾਬ ਕਰਨ ਦਿਆ ਆ, ਉਹਨਾਂ ਪਾ ਕੇ ਕੀ ਜਾਣਾ ਮੁੜ ਕੇ ਕੱਲ ਨੂੰ?
ਤੇ ਭਾਬੀ ਵੀਰ ਕੋ ਕਿਹੜੇ ਆਹੀ ਕਮੀਜ਼ ਆ, ਇੰਨੀਆਂ ਕਮੀਜ਼ਾਂ ਪਈਆਂ ਅੰਦਰ, ਉਹ ਪਾ ਲੈਣਗੇ।
ਭਾਵੇਂ ਪਈਆਂ ਵੀ ਹੋਣਾ, ਪਰ ਸਾਂਭ ਹੁੰਦੀ ਹੈ ਕੱਪੜੇ ਦੀ, ਤੇਰੇ ਕੋਲ ਕੋਈ ਸਾਂਭ ਹੀ ਹੈ ਨਹੀਂ ਆ।
ਭਾਬੀ ਆਪਾਂ ਤੇ ਕਦੀ ਏਦਾਂ ਕੀਤਾ ਨਹੀਂ ਸੀ, ਵੀਰ ਵੀ ਮੇਰੇ ਕੱਪੜੇ ਪਾ ਲੈਂਦਾ ਤੇ ਮੈਂ ਵੀਰ ਦੇ ਵੀ ਕੱਪੜੇ ਪਾ ਲੈਂਦਾ ਵਾਂ, ਏਦਾਂ ਦੀ ਕੋਈ ਗੱਲ ਹੈ ਹੀ ਨਹੀਂ ਆ।
ਕਰਨ ਪਹਿਲਾਂ ਗੱਲਾਂ ਹੋਰ ਹੁੰਦੀਆਂ ਜਦੋਂ ਕੁਵਾਰੇ ਹੋਈਦਾ, ਠੀਕ ਵਾ ਨਾ? ਹੁਣ ਉਹ ਵਿਆਹੇ ਗਏ ਆ, ਹੁਣ ਸੌ ਰਿਸ਼ਤੇਦਾਰੀ ਹੁੰਦੀ ਹੈ ਜਿਨ੍ਹਾਂ ਦੇ ਜਾਣਾ ਪੈਂਦਾ ਵਾ, ਤੇ ਤੂੰ ਸਾਰੇ ਕ- ਪਾ ਕੇ ਕੱਪੜੇ ਖਰਾਬ ਕਰ ਦਿੰਦਾ ਵਾ, ਤੇ ਜਦੋਂ ਉਹਨਾਂ ਕਿਤੇ ਜਾਣਾ ਆਉਣਾ ਵਾ, ਏਦਾਂ ਦੇ ਕੱਪੜੇ ਪਾਏ ਚੰਗੇ ਲੱਗਦੇ ਉਹਨਾਂ ਨੂੰ? ਤੂੰ ਆਪ ਹੀ ਦੱਸਾਂ ਸਿਆਣਾ ਓਦਾਂ ਦੇ।
ਭਾਬੀ ਕੋਈ ਗੱਲ ਨਹੀਂ, ਮੈਂ ਸਾਂਭ ਲੂੰਗਾ ਆਪੇ ਹੀ, ਮੰਮੀ ਨੂੰ ਮੈਂ ਆਪੇ ਕਹਿ ਦੂੰਗਾ ਧੋ ਕੇ ਤੇ ਦੇ ਦੇਣਗੇ ਤੁਹਾਨੂੰ ਵਾਪਸ।
ਉਹ ਪਤਾ ਵਾ ਮੈਨੂੰ, ਕਾਟਨ ਦੀਆਂ ਤੇ ਅੱਗੇ ਸ਼ਰਟਾਂ ਹੈਗੀਆਂ ਵਾ, ਇਹ ਇਹ ਦੋ ਧੋ ਪਾਈਏ ਨਾ ਝੱਟ ਖਰਾਬ ਹੋ ਜਾਂਦੀਆਂ ਆ। ਫੜਾ ਇੱਧਰ ਤੂੰ ਕੱਪੜੇ ਆਪਣੇ ਕੱਢ ਕੇ ਤੇ ਪਾ ਲਾ। ਇੰਨੇ ਮਹਿੰਗੇ ਕੱਪੜੇ ਹੁੰਦੇ ਆ, ਤੂੰ ਤੇ ਖਰਾਬ ਕਰਕੇ ਸੁੱਟ ਦਿੰਦਾ ਵਾ।
ਕੋਈ ਗੱਲ ਨਹੀਂ ਭਾਬੀ, ਹੁਣ ਨਾ ਕੱਪੜੇ ਵੀਰ ਨੂੰ ਪਵਾਇਓ।
ਤੇ ਜਦੋਂ ਹੈ ਹੀ ਉਹਦੇ ਤੋਂ ਨਹੀਂ ਪਾਉਣੇ ਆ। ਦਸ ਨਵੇਂ ਕੱਪੜੇ ਖਰਾਬ ਕਰੀ ਜਾਂਦੇ ਆ ਉਹਨਾਂ ਦੇ, ਹੱਦ ਹੋਈ ਆ। ਭਲਾ ਉਹਨਾਂ ਨੇ ਕਿਤੇ ਜਾਣਾ ਆਉਣਾ ਹੀ ਨਹੀਂਗਾ ਹੈਗਾ। ਇੱਕ ਤੇ ਅਲਮਾਰੀ ਜਿਹੜੀ ਸਟੋਰ ਦੇ ਵਿੱਚ ਰੱਖੀ ਹੈ ਨਾ, ਚੁੱਕ ਕੇ ਤੇ ਆਪਣੇ ਰੂਮ 'ਚ ਲਿਆਉਣੀ ਆ। ਐਦਾਂ ਨਹੀਂ ਗੱਲ ਬਣਨੀ, ਸਾਰੇ ਖਰਾਬ ਕਰਕੇ ਰੱਖ ਦੇਣੇ ਆ, ਜਦੋਂ ਨੂੰ ਉਹਨਾਂ ਨੇ ਜਾਣਾ ਕਿਤੇ ਉਦੋਂ ਰੰਗ ਸਾਰੇ ਫੇਡ ਕਰਕੇ ਰੱਖ ਦਿੰਦਾ ਆ। ਕਿੰਨੀ ਕੁ ਵਾਰ ਕਵਾਂ, ਰੋਜ਼ ਹੀ ਕਹਿੰਨੀ ਆ ਵੀ ਨਾ ਉਹਦੇ ਕੱਪੜੇ ਪਾਇਆ ਕਰ, ਆਪਣੇ ਪਾਇਆ ਕਰ। ਮਾਂ ਨੂੰ ਨੀ ਲੱਭਦਾ, ਲਿਆ ਕੇ ਦਿਆ ਕਰੇ।
ਹੈਲੋ, ਉਹ ਮੇਰੀ ਗੱਲ ਸੁਣ, ਕੱਲਾ ਚੱਲ ਜੀ ਹੁਣ ਤੂੰ। ਉਹ ਬਹੁਤਾ ਬੋਲਣਾ, ਘਰ ਕੰਮ ਪੈ ਗਿਆ ਮੈਨੂੰ ਕੋਈ। ਆਹੋ ਆਹੋ, ਕੋਈ ਗੱਲ ਨਾ, ਫੇਰ ਕਿਸੇ ਦਿਨ ਚੱਲ ਜੂ ਤੇਰੇ ਨਾਲ। ਚੱਲ ਠੀਕ ਆ ਫਿਰ, ਓਕੇ ਕਰਦਾ ਮੈਂ ਬਾਅਦ 'ਚ ਤੈਨੂੰ।
ਕਿਹਦਾ ਫੋਨ ਆ? ਤੂੰ ਤਾਂ ਕਹਿੰਦਾ ਸੀ ਮੈਂ ਜਾਣਾ ਕਿਸੇ ਦੇ ਜਨਮ ਦਿਨ ਤੇ, ਤੇ ਗਿਆ ਨਹੀਂਗਾ।
ਮੰਮੀ ਮੇਰੀ ਸੁਣੋ ਗੱਲ, ਮੈਨੂੰ ਦੋ ਪੈਸੇ, ਮੈਂ ਲੈ ਕੇ ਆਉਣੇ ਕੱਪੜੇ ਆਪਣੇ।
ਕੱਪੜੇ ਲੈ ਕੇ ਆਉਣੇ ਆ? ਪੁੱਤ ਚੜ੍ਹਦੇ ਆ ਗਰਮੀਆਂ ਤੇ ਤੁਸੀਂ ਦੋਵਾਂ ਭਰਾਵਾਂ ਨੇ ਕੱਪੜੇ ਲੈਂਦੇ, ਹੁਣ ਕਿਹੜੇ ਕੱਪੜੇ ਰਹਿ ਗਏ ਤੁਹਾਡੇ ਲਿਆਉਣ ਵਾਲੇ?
ਉਹ ਜਿਹੜੇ ਚੜ੍ਹਦੀਆਂ ਗਰਮੀਆਂ 'ਚ ਲਿਆਂਦੇ ਸੀ ਨਾ ਕੱਪੜੇ, ਅੱਜ ਪਾਉਣ ਲੱਗਾ ਸੀ ਮੈਂ ਉਹੀ, ਤੇ ਭਾਬੀ ਮੇਰੇ ਹੱਥੋਂ ਖੋਹ ਕੇ ਲੈ ਗਏ ਆ, ਕਹਿੰਦੇ ਤੇਰੇ ਵੀਰ ਦੇ ਕੱਪੜੇ ਇਹ ਨਹੀਂ ਤੈਨੂੰ ਪਾਉਣ ਦੇਣੇ।
ਹੱਥੋਂ ਖੋ ਕੇ ਲੈ ਗਈ ਆ?
ਆਹੋ।
ਇਹ ਕਿੱਦਾਂ ਦੀਆਂ ਗੱਲਾਂ ਡਿਆ ਕਰਨ?
ਤੇ ਉਹਨਾਂ ਨੂੰ ਪੁੱਛੋ ਜਾ ਕੇ ਕਿੱਦਾਂ ਦੀਆਂ ਗੱਲਾਂ ਡਿਆ ਕਰਨ।
ਤੇ ਤੂੰ ਗਾੜੀ ਚੁੱਪ ਕੀਤਾ ਰਿਹਾ ਫਿਰ?
ਮੰਮੀ ਕਹਿਣਾ ਉਹਨਾਂ ਨੂੰ ਮੈਂ ਕੀ ਸੀ, ਗੱਲ ਥੋੜਾ ਨਾ ਪੈ ਜਾਣਾ ਸੀ। ਮੈਂ ਤੇ ਕਿਹਾ, ਮੈਂ ਕਿਹਾ ਭਾਬੀ ਅੱਗੇ ਵੀ ਤੇ ਆਪਾਂ ਇੱਕ ਦੂਜੇ ਦੇ ਕੱਪੜੇ ਪਾ ਹੀ ਲੈਨੇ ਆ, ਭਾਈ ਮੇਰੇ ਕੱਪੜੇ ਪਾ ਲੈਂਦੇ ਤੇ ਮੈਂ ਉਹਨਾਂ ਦੇ ਪਾ ਲੈਂਦਾ ਵਾ, ਫਿਰ ਕੀ ਹੋ ਗਿਆ? ਮੈਂ ਕੋਈ ਗੱਲ ਨਹੀਂ, ਤੁਸੀਂ ਨਾ ਤੇ ਆਣ ਕੇ, ਮੈਂ ਮੰਮੀ ਆਪੇ ਧੋ ਦੇਣਗੇ। ਤੇ ਮੇਰਾ ਹੱਥੋਂ ਖੋਹ ਕੇ ਤੇ ਲੈ ਕਹਿੰਦੇ ਨਹੀਂ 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 ਪਾਉਣ ਦੇਣੀ। ਮੈਂ ਫਿਰ ਕਹਿ ਆਇਆ ਸੀ, ਮੈਂ ਕਿਹਾ ਭਾਈ ਨੂੰ ਕਿਹੋ ਹੁਣ ਆਪਣੇ ਕੱਪੜੇ ਆਪੇ ਪਾਉਣ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਵੀ ਤੁਹਾਡੇ ਨਾਲ ਇਹਨੇ ਕੀ ਵੰਡਣਾ ਵਾ, ਏਦਾਂ ਕਿਉਂ ਕਰਦੀ ਆ? ਵੇ ਕਦੀ ਮੇਰ ਤੇਰ ਨਹੀਂ ਸੀ ਸਾਡੇ ਘਰ ਵਿੱਚ ਹੋਈ ਵੀ ਆਹ ਚੀਜ਼ ਮੇਰੀ ਆ, ਆਹ ਚੀਜ਼ ਤੇਰੀ ਆ। ਇੱਕੋ ਥਾਂ ਲਿਆ ਕੇ ਤੇ ਚੀਜ਼ਾਂ ਰੱਖਣੀਆਂ, ਤੂੰ ਵੀ ਕੱਢ ਕੇ ਉੱਥੋਂ ਵਰਤ ਲੈਣੀ ਤੇ ਲਵਲੀ ਨੇ ਵੀ ਉੱਥੋਂ ਵਰਤ ਲੈਣੀ। ਜਦੋਂ ਦੀ ਇਹ ਆਈ ਆ ਨਾ, ਇਹ ਵੰਡੀਆਂ ਪਾਉਣ ਡੈ ਪਈ ਆ, ਆਹ ਚੀਜ਼ ਤੂੰ ਪਾ, ਇਹ ਮੈਂ ਦੇਣੀ ਨੀ ਤੈਨੂੰ ਪਾਉਣ ਨੂੰ। ਕੋਈ ਗੱਲ ਨੀ, ਤੂੰ ਪੈਸੇ ਲੈ ਜਾ ਤੇ ਲਿਆ ਕੱਪੜੇ। ਜਦੋਂ ਨਵੇਂ ਲਿਆਂਦੇ ਨਾ, ਫੇਰ ਇਹਨੂੰ ਅੱਗ ਲੱਗਣੀ ਆ ਵੀ ਉਹਦੇ ਵਾਰੀ ਪੈਸੇ ਕਿੱਥੋਂ ਆਉਂਦੇ ਆ। ਫੇਰ ਇਹਨੂੰ ਮਸਾਲਾ ਮੈਂ ਚੰਗਾ ਦਊਂਗੀ, ਓਦਾਂ ਦਾ ਮਸਾਲਾ ਹੁਣੇ ਹੀ ਦੇ ਕੇ ਆਉਂਦੀ ਇੱਕ ਵਾਰਾਂ ਵੀ ਤੇਰੀ ਹਿੰਮਤ ਕਿੱਦਾਂ ਪਈ ਆ ਮੁੰਡੇ ਦੇ ਹੱਥ ਚੋਂ ਕੱਪੜੇ ਖੋਹਣ ਦੀ? ਤੇਰਾ ਸਾਰੀ ਉਮਰ ਇਹੋ ਹਾਲ ਰਹਿਣਾ, ਕੁੱਤ ਕਲੇਸ਼ ਹਟਣ ਦੇਣਾ ਘਰੋਂ ਕਿ ਨਹੀਂ ਹਟਣ ਦੇਣਾ? ਕਦੀ ਕੁੜੀ ਦੁਆਲੇ ਚੜ ਜਾਂਦੀ ਆ ਤੇ ਕਦੀ ਮੁੰਡੇ ਦੁਆਲੇ ਚੜ ਜਾਂਦੀ ਆ, ਸਾਰੀ ਉਮਰ ਤੇਰੀ ਏਦਾਂ ਹੀ ਲੰਘ ਜਾਣੀ ਆ। ਅਕਲ ਦਿੱਤੀ ਨੀ ਇਹਨੂੰ ਜੰਮ ਕੇ ਕਿਸੇ ਨੇ ਲੱਗਦਾ। ਚੱਲ ਕੋਈ ਗੱਲ ਨੀ, ਤੂੰ ਆਪਣੇ ਪਾ ਕੇ ਚੱਲ ਜਾ ਮੇਰਾ ਪੁੱਤ ਹੁਣ।
ਉਹ ਚਲੋ ਮੰਮੀ ਉਹ ਤੇ ਕੋਈ ਗੱਲ ਨਹੀਂ। ਉੱਤੋਂ ਭਾਬੀ ਪਤਾ ਮੈਨੂੰ ਕੀ ਕਹਿੰਦੇ, ਇਹ ਕੋਟਨ ਦੇ ਕੱਪੜੇ ਆ, ਦੋ ਧੋ ਪਾਈਏ ਨਾ ਤੇ ਕੱਪੜੇ ਖਰਾਬ ਹੋ ਜਾਂਦੇ ਆ, ਬਾਅਦ ਚ ਕਿੰਨੇ ਲੈ ਕੇ ਦੇਣੇ ਆ?
ਤੇ ਕੋਈ ਗੱਲ ਨੀ, ਅਸੀਂ ਲਿਆ ਕੇ ਦੇਣੇ, ਹੋਰ ਕਿਹਨੇ ਲਿਆ ਕੇ ਦੇਣੇ ਆ? ਘਰੋਂ ਪੈਸੇ ਲੱਗਣੇ ਆ, ਖਰਾਬ ਬੜੀ ਛੇਤੀ ਹੁੰਦੇ ਆ, ਇਹਦੇ ਨੀਗੇ ਹੁੰਦੇ, ਤੂੰ ਪਾਵੇਂ ਤਾਂ ਫੇਰ ਖਰਾਬ ਹੁੰਦੇ ਆ।
ਉਹ ਮੈਂ ਤੇ ਹੱਥ ਜੋੜ ਆਇਆ ਗਾੜੀ, ਮੈਂ ਵੀ ਮੇਰੇ ਕੋਲ ਨਹੀਂ ਹੁਣ ਕੋਈ ਗੱਲਾਂ ਸੁਣੀਆਂ ਜਾਂਦੀਆਂ।
ਚੱਲ ਕੋਈ ਨੀ, ਮੈਂ ਪੁੱਛਣੀ ਉਹਨੂੰ ਜਾ ਕੇ ਵੀ ਤੇਰੀ ਕਿੱਦਾਂ ਹਿੰਮਤ ਪਈ ਉਹਦੇ ਹੱਥ 'ਚੋਂ ਕੱਪੜੇ ਖੋਹਣ ਦੀ।
ਉਹ ਲੜਿਓ ਨਾ ਜਾ ਕੇ ਹੁਣ ਤੁਸੀਂ।
ਲੜਨਾ ਮੈਂ ਕੀ ਆ, ਤੂੰ ਪਾ ਕੱਪੜੇ ਤੇ ਜਾ ਆਪਣਾ ਸੂਟ ਕੱਢ ਲਾ ਹੋਰ ਕੋਈ।
ਉਹ ਮੈਂ ਨਹੀਂ ਹੁਣ ਜਾਣਾ ਮੰਮੀ, ਮੈਂ ਮੁੰਡੇ ਨੂੰ ਨਾ ਕਰਤੀ ਆ।
ਏਦਾਂ ਨੀ ਕਰੀਦਾ ਹੁੰਦਾ, ਮੁੰਡੇ ਮਖੌਲ ਕਰਨਗੇ ਵੀ ਪੈਸੇ ਨੀ ਮਿਲੇ ਘਰੋਂ।
ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਵਾ, ਆਪੇ ਪੈਸੇ ਪਾ ਦਿੰਦਾ ਮੈਂ ਉਹਨਾਂ ਨੂੰ।
ਨੀ ਰੁਪਿੰਦਰ, ਮੇਰੀ ਸੁਣ ਗੱਲ, ਤੂੰ ਆਹ ਸੂਟ ਜਿਹੜਾ ਮੁੰਡੇ ਦੇ ਹੱਥੋਂ ਖੋਹ ਲਿਆਈ ਆ, ਕੀ ਗੱਲ ਵਾ, ਉਹਨੂੰ ਪਾਉਣ ਕਿਉਂ ਨਹੀਂ ਦਿੱਤਾ?
ਮੰਮੀ ਸੂਟ ਉਹਦੇ ਕੋਲ ਹੈ ਹੀ ਆ, ਮੈਂ ਕਿਹਾ ਉਹ ਕੱਢ ਕੇ ਤੇ ਪਾ ਲਾ, ਆ ਨਵਾਂ ਸੂਟ ਉਹਨਾਂ ਦਾ ਇੱਕੋ ਹੀ ਰਹਿ ਗਿਆ ਵਾ, ਤੇ ਮੁੜ ਕੇ ਉਹਨਾਂ ਜਦੋਂ ਕਿਤੇ ਆਉਣਾ ਜਾਣਾ ਵਾ ਤੇ ਫਿਰ ਉਹ ਹੋਰ ਤਰ੍ਹਾਂ ਦਾ ਹੋ ਜਾਣਾ ਵਾ।
ਜਦੋਂ ਕਿਤੇ ਜਾਣਾ ਹੋਊਗਾ ਮੁੜ ਕੇ ਕੱਪੜੇ ਨਾ ਆਉਣਗੇ ਕਿ ਜਾਂ ਸ਼ਹਿਰੋਂ ਮੁੱਕ ਜਾਣੇ ਆ, ਮਰ ਜਾਣਾ ਦੁਕਾਨਾਂ ਵਾਲਿਆਂ ਨੇ। ਮੁੰਡੇ ਦੇ ਹੱਥੋਂ ਖੋਹ ਲਿਆ ਤੂੰ ਸੂਟ।
ਤੇ ਮੰਮੀ ਇਹਦੇ ਵਿੱਚ ਮਾੜਾ ਤੇ ਮੈਂ ਕੁਝ ਵੀ ਨਹੀਂ ਕਿਹਾ ਹੈਗਾ, ਨਾ ਉਹਨੂੰ ਕੋਈ ਮੈਂ ਗੱਲਬਾਤ ਕੀਤੀ ਆ, ਤੇ ਇੰਨੇ ਗੁੱਸੇ ਵਿੱਚ ਕੱਲ ਹੀ ਆਉਂਦੇ ਆ।
ਚੰਗਾ ਵੀ ਤੂੰ ਕੀ ਕੀਤਾ ਵਾ, ਕੋਈ ਅਕਲ ਨੂੰ ਹੱਥ ਮਾਰ, ਸਿਆਣੀ ਬਿਆਣੀ ਆ, ਵੱਡੀਆਂ ਭਰਜਾਈਆਂ ਜਿਹੜੀਆਂ ਨਾ ਮਾਵਾਂ ਬਰਾਬਰ ਹੁੰਦੀਆਂ ਵਾ, ਜੇ ਤੂੰ ਹੀ ਲਿਆ ਕੇ ਉਹਨਾਂ ਨੂੰ ਦੇਣੇ ਹੋਣ ਤੇ ਵੀ ਲੈ ਮੈਂ ਲਿਆ ਦਿੰਨੀ ਆ।
ਤੇ ਮੰਮੀ ਬਥੇਰਾ ਕੁਝ ਕਰੀਦਾ ਵਾ, ਕਿਹੜਾ ਨਹੀਂ ਕਰੀਦਾ, ਪਰ ਇਹ ਆ ਵੀ ਗੜੀ ਉਹਨਾਂ ਨੂੰ ਵੀ ਸੁਨਿਆਸ ਹੋਣੀ ਚਾਹੀਦੀ ਥੋੜੀ ਬਹੁਤੀ।
ਨਾ ਉਹਨੇ ਕਦੀ ਤੈਨੂੰ ਚੰਗੀ ਮਾੜੀ ਕਹੀ ਆ? ਮੁੰਡੇ ਨੇ ਤੇ ਤੇਰੇ ਨਾਲ ਅੱਜ ਤੱਕ ਕਦੀ ਨਾ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ।
ਮੰਮੀ ਗੱਲ ਚੰਗੇ ਮਾੜੇ ਦੀ ਨਹੀਂ ਹੈਗੀ, ਮੈਂ ਉਹਨੂੰ ਇਹ ਸਮਝਾਉਣ ਡਈ ਸੀ ਕਿ ਥੋੜਾ ਬਹੁਤਾ ਵੀਰ ਆਪਣੇ ਨਾਲ ਕੰਮ ਕਰਾਇਆ ਕਰ ਬਾਹਰ, ਬੰਦਾ ਪੈਲੀ ਬੰਨੇ ਦਾ ਲਾਗੇ ਜਾ ਕਰਾ ਲੈਂਦਾ।
ਅੱਗ ਤੇ ਕੰਮ ਦੀ ਆ ਵੀ ਕੰਮ ਕਰਦੇ ਰਹਿਣ ਦੋਵੇਂ ਭੈਣ ਭਰਾ, ਜਦੋਂ ਚੀਜ਼ ਕੋਈ ਲੈਂਦੇ ਆ ਫੇਰ ਤੈਨੂੰ ਗਸ਼ ਪੈ ਜਾਂਦੀ ਆ।
ਤੇ ਕਰਨਾ ਹੀ ਚਾਹੀਦਾ ਮੰਮੀ, ਉਹਨਾਂ ਦਾ ਫਾਇਦਾ ਹੀ ਆ, ਕੋਈ ਨੁਕਸਾਨ ਤਾਂ ਨਹੀਂ ਹੈਗਾ ਇਹਦੇ ਵਿੱਚ। ਜੇ ਨਹੀਂ ਤੁਸੀਂ ਕਰਨ ਡਾਉਂਦੇ ਤੇ ਕੱਲ ਨੂੰ ਆਪ ਹੀ ਔਖੇ ਹੋਵੋਗੇ।
ਕੰਮ ਦੀ ਗੱਲ ਤੇ ਇੱਕ ਪਾਸੇ ਆ, ਉਹਨੇ ਕਿਤੇ ਜਾਣਾ ਹੀ ਆ। ਜਿਹੜਾ ਤੂੰ ਕੰਮ ਕੀਤਾ ਨਾ, ਤੂੰ ਚੰਗਾ ਨਹੀਂ ਕੀਤਾ, ਆਪਣੀਆਂ ਆਦਤਾਂ ਸੁਧਾਰ ਲਾ।
ਉਹ ਮੰਮੀ ਚੰਗੇ ਭਲੇ ਉਹਦੇ ਕੱਪੜੇ ਪਏ ਆ ਨਾ, ਉਹ ਦਿਆ ਕਰੋ ਸਾਨੂੰ।
ਜਦੋਂ ਇੱਕ ਘਰ ਵਿੱਚ ਰਹੀਏ ਨਾ, ਬੜਾ ਕੁਝ ਵੇਖਣਾ ਪੈਂਦਾ ਵਾ। ਤੈਨੂੰ ਇਹਨਾਂ ਪਤਾ ਹੀ ਨਹੀਂਗਾ ਵੀ ਭੈਣ ਭਰਾ ਬਣ ਕੇ ਰਹੀਏ। ਜੇ ਕੁੜੀ ਆ ਤਾਂ ਉਹਦੇ ਦੁਆਲੇ ਚੜ ਜਾਣੀ, ਜੇ ਮੁੰਡਾ ਤਾਂ ਉਹਦੇ ਦੁਆਲੇ ਚੜ ਜਾਂਦੀ ਆ।
ਤੇ ਮੰਮੀ ਉਹਨਾਂ ਦਾ ਚੰਗਾ ਹੀ ਸੋਚਣ ਦਈ ਆ। ਜੇ ਮੈਂ ਕੁੜੀ ਨੂੰ ਕਹਿੰਨੀ ਆ, ਉਹਨੂੰ ਵੀ ਕੰਮ ਵੱਲੋਂ ਕਹਿੰਨੀ ਆ, ਤੇ ਤੁਹਾਨੂੰ ਮਿਰਚਾਂ ਲੱਗਣ ਡੈ ਪੈਂਦੀਆਂ ਵਾ। ਤੇ ਕੋਈ ਗੱਲ ਨਹੀਂ ਆ, ਨਾ ਡਾਓ ਉਹਨਾਂ ਨੂੰ ਕੋਈ ਵੀ ਕੰਮ, ਠੀਕ ਵਾ ਨਾ? ਤੇ ਕੱਲ ਨੂੰ ਤੁਸੀਂ ਪਛਤਾਉਣਾ ਮੁੜ ਕੇ, ਠੀਕ ਵਾ?
ਮੈਂ ਨਹੀਂ ਪਛਤਾਉਂਦੀ, ਤੂੰ ਤਾਂ ਪਛਤਾਈ ਨਾ ਅਜੇ ਤੱਕ, ਦੋ ਸਾਲ ਹੋ ਗਏ ਆ ਤੇ ਗਾੜੀ ਉਹਨਾਂ ਵੱਲ ਹੋ ਜਾ।
ਨਾ। ਤੇ ਸਾਰੇ ਕੰਮਾਂ ਦੀ ਜਾਂਚ ਹੀ ਨਾ।
ਬਹੁਤ ਜਾਂਚ ਹੀ ਤੈਨੂੰ, ਸਬਜ਼ੀ ਬਣਾਉਣ ਦੀ ਜਾਂਚ ਨਹੀਂ ਹਾਲਾ ਪਾਲਾ, ਉਹਨੂੰ ਨਹੀਂ ਦਿੱਤੇ ਤੇ।
ਨਾ। ਤੇ ਪਏ ਆ ਚੁੱਕ ਚੁੱਕ ਗੱਲ ਹੀ ਮਰਨ ਦੇ ਆ ਦੱਸ। ਵੱਡਾ ਪਖੰਡ ਫੜਿਆ ਇਹਨਾਂ ਨੇ। ਕੋਈ ਗੱਲ ਨਹੀਂ ਆ ਮਾਤਾ, ਆ ਜਿਹੜੀ ਤੂੰ ਮੇਰੀ ਬੇਇੱਜ਼ਤੀ ਤੇ ਕਰਕੇ ਗਈ ਆ ਨਾ, ਇਹਦਾ ਤੈਨੂੰ ਨਾ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਦੀ ਬੇਇੱਜ਼ਤੀ ਕਰੀਦੀ ਆ। ਕੋਈ ਨਹੀਂ, ਦੱਸੂਗੀ ਟਾਈਮ ਆਉਣ ਤੇ, ਏਦਾਂ ਨਹੀਂ ਤੁਸੀਂ ਹਟਣਾ। ਮੈਨੂੰ ਤਾਂ ਲੱਗਦਾ ਵਾ ਆ ਗਏ ਆ ਬਾਹਰੋਂ। ਹੁਣ ਨਾ ਥੋੜਾ ਜਿਹਾ ਰੋਣ ਦਾ ਡਰਾਮਾ ਕਰਦੀ ਆ, ਫੇਰ ਹੀ ਉਹਨਾਂ ਨੂੰ ਪਤਾ ਲੱਗੂਗਾ ਕਿ ਮੰਮੀ ਇੰਨਾ ਬੋਲ ਕੇ ਗਏ ਆ। ਉਦਾਂ ਨਾ ਮੰਮੀ ਵੀ ਜ਼ਿਆਦਾ ਹੀ ਨਾ ਭੂਏ ਚੜੇ ਆ ਹੁਣ, ਸਿਰਫ ਇੱਕ ਕੁੜੀ ਦੇ ਸਿਰ ਤੇ ਹੀ। ਕੋਈ ਨਹੀਂ।